ਅੱਜ ਨਾ ਬਲਾਕ ਪ੍ਰਧਾਨ ਸੁੱਖ ਸਾਹੋਕੇ ਦੀ ਅਗਵਾਈ ਦੇ ਵਿੱਚ, ਨਾਲ ਆਪਣੇ ਬਾਈ ਜੱਗੀ ਵੀ ਹੈ ਤੇ ਜੋਧਾ ਵੀ ਹੈਗਾ ਤੇ ਸੋਨਾ ਭੱਟੀ ਵੀ ਹੈਗਾ, ਤੇ ਬਾਕੀ ਜਿਹੜੇ ਆਹ ਖਿਡਾਰੀ ਤੁਸੀਂ ਦੇਖ ਰਹੇ ਹੋ, ਇਹ ਸਾਡੇ Cricket ਦੇ ਖਿਡਾਰੀ ਨੇ ਸਾਰੇ ਤੇ ਨਾਲ ਵਾਲੀਬਾਲ ਦੇ ਨੇ। ਇਹ ਪਿਆਰ ਹੈ ਤੇ ਬਾਈ ਸੁੱਖ ਜਿਹੜਾ ਸਾਹੋਕੇ ਹੈਗਾ, ਬਹੁਤ ਵੱਡਾ ਉਪਰਾਲਾ ਕਰ ਰਿਹਾ ਹੈਗਾ ਕਿ ਜਿਹੜੇ ਵੀ ਖਿਡਾਰੀ ਨੇ ਯਾਰ, ਉਹਨਾਂ ਦਾ ਜੋ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸੁਣੀ ਜਾਵੇ। ਤੇ ਬਾਈ ਅੱਜ ਮੈਨੂੰ ਲੱਗਦਾ ਚੈੱਕ ਦੇ ਰਿਹਾ ਇਹਨਾਂ ਨੂੰ। ਸੱਜਣਾ, ਦੱਸ ਹੁਣ ਤੂੰ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹਾਂ।
ਅੱਜ ਬਹੁਤ ਖੁਸ਼ੀ ਹੈ ਵੀ ਜਿਹੜੇ ਪਲੇਅਰ ਨੇ ਖੇਡਣਾ ਚਾਹੁੰਦੇ ਨੇ, ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਵੀ ਜਿਹੜੇ ਕਲੱਬ ਬੰਦ ਪਏ ਸੀ 10-10 ਸਾਲ ਦੇ, ਤੇ ਦਫ਼ਤਰਾਂ ਵਿੱਚੋਂ ਫੋਨ ਆਉਣ ਲੱਗ ਗਏ ਉਹ ਕਲੱਬ ਨੂੰ ਵੀ ਚਾਲੂ ਕਰਾਓ, ਚਾਲੂ ਕਰਾਓ, ਚੈੱਕ ਦਿੱਤੇ ਜਾਣ ਖਿਡਾਰੀਆਂ ਨੂੰ ਤਾਂ ਕਿ ਖੇਡਣ ਵਾਲੇ ਸਮਾਨ ਦੀ ਕੋਈ ਸਮੱਸਿਆ ਨਾ ਆ ਸਕੇ। ਸੋ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਮੈਂ ਸਮੂਹ ਬੱਚਿਆਂ ਨੂੰ ਤੇ ਆਂਢ ਗੁਆਂਢ ਦੇ ਜਿੰਨੇ ਵੀ ਪਿੰਡ ਹੈ, ਮੈਂ ਚਾਹੁੰਦਾ ਵੀ ਉਹ ਸਾਡੇ ਪਿੰਡ ਖੇਡਣ ਆਉਣ ਤੇ ਜਿਹੜਾ ਖਰਚਾ ਹੋਊਗਾ ਉਹ ਵੀ ਅਸੀਂ ਕਰਨ ਨੂੰ ਤਿਆਰ ਹਾਂ, ਪਰ ਖੇਡਾਂ ਨਾਲ ਜੁੜਨ, ਪੈਸੇ ਦੀ ਕੋਈ ਘਾਟ ਨਹੀਂ ਆਉਣ ਦਿੱਤੀ ਜਾਊਗੀ। ਸੋ ਅੱਜ 31,000 ਦਾ ਚੈੱਕ ਲਿਆਂਦਾ ਹੈ, ਤਾਂ ਜਿੰਨੀ ਜ਼ਰੂਰਤ ਹੋਊਗੀ ਓਨੇ ਪੈਸੇ ਦੀ ਘਾਟ ਨਹੀਂ ਆਉਣ ਦਿੱਤੀ ਜਾਊ, ਪਰ ਖੇਡਾਂ ਨਾਲ ਜੁੜੋ, ਖੇਡਣ ਲਈ ਕੋਈ ਪਾਬੰਦੀ ਨਹੀਂ ਗੀ। ਸੋ ਮੈਂ ਆਲੇ ਦੁਆਲੇ ਦੇ ਪਿੰਡਾਂ ਦੇ ਬੱਚਿਆਂ ਨੂੰ ਵੀ ਕਹੂੰਗਾ ਵੀ ਚਲੋ ਸਾਡੇ ਪਿੰਡ ਖੇਡਣ ਆਓ ਜ਼ਰੂਰ, ਤੁਹਾਨੂੰ ਖੇਡਾਂ ਦਾ ਹਰੇਕ ਸਮਾਨ ਮੁਹੱਈਆ ਕਰਾਇਆ ਜਾਊਗਾ।
ਬਾਈ, ਤੁਹਾਡੀ ਸੋਚ ਨੂੰ ਸਲਾਮ ਹੈ।
ਮੈਂ Cricket ਦੇ ਪਲੇਅਰਾਂ ਨੂੰ, ਗੁਰਪ੍ਰੀਤ ਸਿੰਘ ਸੋਨੀ, ਸਿਕੰਦਰ ਸਿੰਘ ਗੱਗੀ ਜਿਹੜੇ ਵੀਰ ਨੇ, ਉਹ ਜ਼ਰੂਰ ਆਉਣ ਕੋਲੇ।
ਆਓ, ਅੱਗੇ ਆਓ ਹੁਣ ਤੁਸੀਂ।
ਚੈੱਕ ਲੈਣ।
ਲਓ ਵੀ, ਪ੍ਰਧਾਨ ਗੁਰਪ੍ਰੀਤ ਸਿੰਘ ਸੋਨੀ, ਸਿਕੰਦਰ, ਗੱਗੀ, ਇਧਰ ਸੋਨੀ ਬਾਈ ਤੇ ਇਧਰ ਸਾਡੇ ਇੱਕ ਨਵਾਂ ਚਿਹਰਾ ਹੈਗਾ। ਹੈਂ?
ਪੁਰਾਣਾ ਹੀ ਹੈ।
ਪੁਰਾਣਾ ਹੈ, ਨਹੀਂ ਹੁਣ ਤਾਂ ਨਵਾਂ ਹੋ ਗਿਆ ਇਹ, ਲੁੱਕ ਚੇਂਜ ਕਰਤੀ, ਠੀਕ ਹੈ ਨਾ? ਤੇ ਬਾਈ ਦਾ ਨਾ ਦਿਲੋਂ ਸਲੂਟ ਹੈਗਾ ਬਾਈ ਨੂੰ, ਆਪਾਂ ਸੁੱਖ ਦੀ ਸੋਚ ਨੂੰ ਹੈਗਾ, ਕਿਉਂਕਿ ਬਾਈ ਬਹੁਤ ਵੱਡਾ ਜਿਹੜਾ ਉਪਰਾਲਾ ਖੇਡ ਜਿਹੜੇ ਪ੍ਰੇਮੀ ਨੇ ਉਹਨਾਂ ਵਾਸਤੇ ਹੈਗਾ। ਤੇ ਹੁਣ ਇੱਕ ਟੂਰਨਾਮੈਂਟ ਹੋਣ ਆ ਰਿਹਾ ਵਾਲੀਬਾਲ ਦਾ ਨਾ ਆਪਣੇ 23-24 ਦਾ।
23-24 ਦਾ ਟੂਰਨਾਮੈਂਟ ਆ ਵਾਲੀਬਾਲ ਸਮੈਸ਼ਿੰਗ ਦਾ, ਇਸੇ ਗਰਾਊਂਡ ਦੇ ਵਿਚਕਾਰ। ਤੇ ਮੈਂ ਸਾਰੇ ਸਮੂਹ ਖਿਡਾਰੀਆਂ ਨੂੰ, ਜਿਹੜੇ ਜਿਹੜੇ ਸੁਣਦੇ ਆ ਤੇ ਦਰਸ਼ਕਾਂ ਨੂੰ ਜ਼ਰੂਰ ਕਰਦਾ ਵੀ ਦੋਵੇਂ ਦਿਨ ਹਾਜ਼ਰੀ ਜ਼ਰੂਰ ਲਵਾਉਣੀ ਹੈ। ਸੋ ਬਾਹਰੋਂ ਆਏ ਸੰਗਤਾਂ ਦਾ ਖਾਣੇ ਪਾਣੀ ਦਾ ਪ੍ਰਬੰਧ ਵੀ ਹੈ, ਰਹਿਣ ਦਾ ਪ੍ਰਬੰਧ ਵੀ ਹੈ।
ਠੀਕ ਹੈ ਬਾਈ ਜੀ।
ਹਾਂ।
ਲਓ ਬਾਈ ਜੀ, ਜਿਹੜੇ ਖੇਡ ਪ੍ਰੇਮੀ ਨੇ, ਜਿਹੜੇ ਖੇਡਾਂ ਨਾਲ ਜੁੜੇ ਹੋਏ ਨੇਗੇ ਤੇ ਵੀਡੀਓ ਦੇਖ ਰਹੇ ਨੇ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।